छुटकारा पान पाने के लिए दवा लगाने के कारण लोग हुए बीमार संगरूर में एक मेडिसिन कैंप लगाया गया जिसमें गंजेपन से छुटकारा पाने के लिए सलून मालिक बेहद गंजे लोगों के बालों पर गंजे पान की दवा लगाता था जिसके मुताबिक आज उस शख्स ने ये कैंप संगरूर में लगाया इस शख्स का वीडियो इंस्टाग्राम पर वायरल हो रहा है और उसके बाद इस कैंप में संगरूर के लोग मौजूद रहे ਕਮਲ ਖਾਣੇ ਕੇ ਬਾਦ ਕੁਛ ਲੋਗੋ ਕੋ ਅੱਖੇ ਖੋਲਨੇ ਮੇਂ ਦਿੱਕਤ ਹੋਣੇ ਲਗੀ ਔਰ ਯੇ ਪਰੇਸ਼ਾਨੀ ਵੜ ਗਈ ਔਰ ਉਨੇ ਸਿੰਗਰੂਰ ਕੇ ਸਰਕਾਰੀ ਹਸਪਤਾਲ ਮੇਂ ਭਰਤੀ ਕਰਾਇਆ ਗਿਆ 11:00 ਵਜੇ ਆਜੋ ਪਹੁੰਚੋ ਸਾਰੇ ਤੇ ਆਉਂਦਾ ਵੇਜ ਹੀ ਰਸਤੇ ਦੀ ਰਸਤੇ ਖੜਕੇ ਵੀਡੀਓ ਪਾ ਰਿਹਾ ਜੀ ਜੀਨੂ ਜੀਨੂ ਵੇਟ ਸੀਗੀ ਤੇ ਆਪਣਾ ਆਕੇ ਕੈਂਪ ਦੇ ਵਿੱਚ ਹਿੱਸਾ ਲੇ ਸਕਦੇ ਹੋ ਧੰਨਵਾਦ ਥੋੜਾ ਸਾਰ ਬਸ ਅੱਜ ਦਵਾਈ ਲਵਾਣ ਗਏ ਸੀ ਉਸ ਤੋਂ ਬਾਅਦ ਉਹਨਾਂ ਚਿਰ ਤੋਂ ਉਹ ਕਹਿੰਦੇ 5-10 ਮਿੰਟ ਬਾਅਦ ਧੋ ਲਿਓ ਧੋ ਲਿਆ ਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ ਫਿਰ ਆ ਕੇ ਦੋ ਅੱਖਾਂ ਨਹੀਂ ਦਰਦ ਕਰ ਰਹੀਆਂ ਨੇ ਹੁਣ ਅੱਛਾ ਹਾਂ ਹੁਣ ਇਹ ਸੀ ਦੋਹ ਦਵਾਈ ਲਾਉਣ ਲੱਗੇ ਦੀ ਬਾਲ ਵਾਸਤੇ ਹਾਂਜੀ ਮੈਡੀਕਲ ਇੱਥੇ ਹੋ ਲੱਗਿਆ ਸੀਗਾ ਕੈਂਪ ਕੈਂਪ ਲੱਗਿਆ ਸੀਗਾ ਮੈਂ ਦਵਾਈ ਦੇਣ ਕਿਹਾ ਉਹ ਹੋਰੇ ਉਹਨਾਂ ਨੇ ਮੋਰੇ ਮੱਥੇ ਚ ਲਾਈ ਐ ਐਤੋਂ ਬਾਅਦ ਐਸੇ ਕਰੂ ਘੰਟੇ ਬਾਅਦ ਮੇਰੇ ਅੱਖਾਂ 'ਚ ਰੈਐਕਸ਼ਨ ਹੋ ਗਈ ਅੱਛਾ ਉਹ ਕਿੱਥੇ ਆਇਓ ਤੁਸੀਂ ਮੈਂ ਸਰਕਾਰੀ ਹਸਪਤਲ ਤੇ ਤੁਸੀਂ ਥੋੜੀ ਕੱਲ ਨਹੀਂ ਸੀ ਤੇ ਹੋਰ ਦੀ ਵੀ ਹੋਈ ਹੈ ਫੌਰਨ ਦੀ ਭਾਈ ਇਹ ਚਾ ਕਈ ਆਏ ਨੇ ਯਰੇ 20 25 ਬੰਦੇ ਆਏ ਨੇ ਬੰਦੇ ਅਸਾਂ ਕਹਿੰਦੇ ਹਾਂ ਤੁਸੀਂ ਕਿਹਦੀ ਲਈ ਹੋ ਰਹੀ ਅੱਖਾਂ ਖੁੱਲ ਨਹੀਂ ਰਹੀਆਂ ਚੱਲ ਉਹਨਾਂ ਲੱਗ ਜਾਈ ਪੂਰੀ ਸੇਕ ਨਿਕਲ ਦੇ ਅੱਖਾਂ ਚ ਪੂਰਾ ਇਸ ਟਾਈਮ ਅੱਛਾ ਜੀ ਹਾਂ ਜੀ ਕੀ ਕਿਹਾ ਡਾਕਟਰ ਨੇ ਡਾਕਟਰ ਦਾ ਕਹਦੇ ਭੋਲੇ ਦੋ ਦੋਰੇ ਕੰਡ ਲੱਗਣਗੇ ਇਸ ਟਾਈਮ ਲੱਗੂਗਾ ਤੁਸੀਂ ਕੀ ਜਾਣਦੇ ਹੋ ਵੀ ਇਹ ਜਿਹੜੇ ਦਵਾਈ ਲੈ ਆ ਦੇਈ ਇਹ ਦਵਾਈ ਤਾਂ ਠੀਕ ਹੈ ਦੇਰ ਐਨੇ ਸੀ ਬੜੇ ਤੋਂ ਦੱਸੰਦਾ ਸੀ ਵੀ ਰਿਜ਼ਲਟ ਕਿਵੇਂ ਦਾ ਬਤ ਜੇ ਕੋਈ ਰੈਕਸ਼ਨ ਕਰਦੀ ਹੈ ਵੀ ਕੀ ਕਰਨਾ ਚਾਹੀਦਾ ਜਾਂਦਾ ਚੁੱਪ ਕਰਤੀ ਚਲੇ ਗਏ ਤਾਂ ਬਸ ਕਿੰਨੇ ਬੰਦੇ ਮਲੇ ਮਲੇ 2000 ਤਕਰੀਬ ਹੂਜ ਬੰਦਾ ਅਬੇ ਵਾਲੀ ਜੀ ਸੰਗਰੂਰ ਤੋਂ ਹੀ ਕੀ ਹੋਇਆ ਥਾ ਰੀ ਅੱਖਾਂ ਨੂੰ ਕਿਸ ਚੀਜ਼ ਦਾ ਟ੍ਰੀਟਮੈਂਟ ਸੀ ਕਿੱਥੋਂ ਆਏ ਸੀ ਕਿ ਕਿੰਨੇ ਦਾ ਕਰ ਸੀ ਮੇਰੀ ਨਾ ਹੀ ਹੇਅਰ ਲਾਈਨ ਪਿੱਛੇ ਜਾ ਰਹੀ ਸੀਗੀ ਤੇ ਆਪਣੇ ਕਾਲੀ ਮਾਰਾ ਮੰਦਿਰ ਚ ਕੈਂਪ ਲੱਗਿਆ ਸੀਗਾ ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ ਤੇ ਉਹਦੇ ਪੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਝ ਵੀ ਲਗਾ ਲਓ ਮੈਨੂੰ ਅੱਖਾਂ ਚ ਇੰਨੀ ਜ਼ਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ ਹੀ ਨਹੀਂ ਰਹੀਆਂ ਪੂਰੀ ਲਾਲ ਅੱਖਾਂ ਹੋ ਜਾਂ ਪਈਆਂ ਨੇ ਮਤਲਬ ਬੈਠੇ ਵੀ ਜਲਣ ਹੋ ਰਹੀ ਆ ਅੱਖਾਂ ਖੋਲਦੇ ਤਾਂ ਬੰਦ ਕਰਨੀਆਂ ਮਤਲਬ ਪੂਰਾ ਨੇ ਸੇਕ ਨਿਕਲ ਰਿਹਾ ਅੱਖਾਂ ਚ ਪੂਰਾ ਉਹਨਾਂ ਨੇ ਟ੍ਰੀਟਮੈਂਟ ਕੁਛ ਨਹੀਂ ਦਿੱਤਾ ਹੀ ਕੁਛ ਨਹੀਂ ਦਿੱਤੀ ਬਸ ਉਹਨਾਂ ਨੇ ਇੱਕ ਦਵਾਈ ਜੀ ਸੀਗੀ ਉਹਨਾਂ ਦੀ ਆਪ ਦੀ ਮਤਲਬ ਹੈਂਡ ਮੇਡ ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਸਿਰ ਹੈੱਡ ਤੇ ਬਸ ਇਹ ਹੋਰ ਕੁਛ ਨਹੀਂ ਕੀਤਾ ਜੀ ਓਦੋਂ ਬਾਅਦ ਨਾਲ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਇਹ ਕਿਵੇਂ ਕੁਸ਼ ਕਰਨਾ ਹੈ ਬਸ ਕਰਿਆ ਗਿਆ ਹੈੱਡ ਵਾਸ਼ ਹੈੱਡ ਵਾਸ਼ ਵੀ ਨਹੀਂ ਕੀਤਾ ਸੀ ਮਤਲਬ ਅੱਖਾਂ ਇਹਨਾਂ ਪੂਰੇ ਜਲਣ ਕਰਨ ਲੱਗੀਆਂ ਸੀਗੀਆਂ ਹੋਰ ਕੋਈ ਦਵਾਈ ਵੇਚੀ ਵੀ ਨਹੀਂ ਸੀ ਨੇ ਉਹ ਵੈਸੇ ਦਵਾਈਨ ਦੇ ਰਹੇ ਸੀਗੇ ਇੱਕ ਸ਼ੀਸ਼ੀ ਤੇ ਤੇਲ ਦੀ ਸ਼ੀਸ਼ੀ ਦੇ ਦੇ ਸੀਗੇ 800 ਰੁਪਏ ਦੀ ਪਰ ਉਹ ਅਸੀਂ ਲਈਤੀ ਨਹੀਂ ਗਈ ਇੱਥੋਂ ਆਈ ਸੀ ਉਹ ਉਹ ਸ਼ਹਿਰ ਖੰਨੇ ਦੇ ਬੰਦੇ ਸੀਗੇ ਜੀ ਕਿੰਨੇ ਬੰਦੇ ਦਾ ਘੱਟ ਸੀ ਬੰਦੇ ਦਾ ਬਹੁਤ ਹੋਣਗੇ ਘੱਟ ਵੱੜ 5-70000 ਬੰਦੇ ਦੁੱਤੀ ਦਾ ਘੱਟ ਸੀ ਗਾੜੀ ਮਾ ਦਾ ਮਿੰਟ ਆਇਤੇ ਹੀ ਮੇਰੇ ਹੁਣ ਦਿਨ ਦੇ ਘਟੜ 20-25 ਜਾਨੇ ਹੀ ਮੇਰੇ ਅੱਖਾਂ ਦੇ ਸਾਹਮਣੇ-ਸਾਹਮਣੇ ਹੀ ਹੁੰਦੇ ਪਹਿਲਾਂ ਮੈਂ ਕੈਮਿਸਟਰੀ ਦੀ ਸ਼ਾਪ ਤੇ ਗਿਆ ਸੀ ਕਿ ਉੱਥੇ ਹੀ ਘਟੜ 4-5 ਜਾਨੇ ਬਾਕੀ ਹਸਪੀਟਲ ਦੇ ਵਿੱਚ ਵੀ ਥੋੜਾ 15-20 ਜਾਨੇ ਆ ਗਏ ਸੀ ਜੀ ਇਸ ਚੀਜ਼ ਤੇ ਐਂਟਰੀ ਵੀ ਨਹੀਂ ਨਹੀਂ ਸਰ ਐਂਟਰੀ ਵੀ ਕੋਈ ਨਹੀਂ ਪੈਸੇ ਲਏ ਹੁਣ ਜਿਹੜਾ ਨਹੀਂ ਨਹੀਂ ਉਹ ਕੱਲੀ ਤੇਲ ਦੇ ਪੈਸੇ ਸੀਗੇ ਜੀ ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ ਕੀ ਚਾਹੁੰਦੇ ਹਾਂ ਵੀ ਇਸ ਤਰੀਕੇ ਦਾ ਜੀ ਟਰੀਟਮੈਂਟ ਇਸ ਤਰੀਕੇ ਦਾ ਟਰੀਟਮੈਂਟ ਹੀ ਚਾੜੇ ਵੀ ਇਹਨੇ ਦੇਖਿਆ ਜਾ ਵੀ ਇਹਨੇ ਕਿਹਾ ਜਿਆ ਕੈਮੀਕਲ ਮਿਲਾਇਆ ਹੈ ਇਹਨਾਂ ਦੇ ਵੀ ਜਿਹੜਾ ਇੰਨਾ ਵੀ ਯਾ ਤਾਂ ਇਹਨੂੰ ਛੇੜ ਕੀਤਾ ਜਾਵੇ ਇਹਨੂੰ ਬੰਦ ਹੀ ਕਰਾ ਦਿੱਤਾ ਜਾਵੇ ਵੀ ਮਤਲਬ ਵੀ ਜਿਹੜੀ ਅੱਖਾਂ 'ਚ ਜਲਣ ਵਗੈਰਾ ਹੋ ਰਹੀ ਹੈ ਨਾ ਵੀ ਯਾ ਤਾਂ ਇਹਦੀ ਵੀ ਕੋਈ ਹੱਲ ਹੱਲਾ ਕਰਾਇਆ ਵੀ ਅਸੀਂ ਕਿੱਥੇ ਆਏ ਹਾਂ ਕਿਹੜੇ ਹਸਪਤਾਲ ਅਸੀਂ ਗਵਰਨਮੈਂਟ ਹਸਪਤਲ 'ਚ ਆਏ ਹਾਂ ਜੀ ਹੁਣ ਉਹਨਾਂ ਤੋਂ ਫਰਕ ਪਿਆ ਦਵਾਈ ਦੇ ਨਾਲ ਦਵਾਈ ਦੇ ਨਾਲ ਹੀ ਮਤਲਬ ਜਲਣ ਤਾਂ ਹੁਣ ਵੀ ਹੋ ਰਹੀ ਪਰ ਇਹ ਵੀ ਥੋੜਾ ਹੌਲੀ ਹੌਲੀ ਫਰਕ ਪਾਊਗਾ ਜੀ ਪ੍ਰਦੀਪ ਸਿੰਘ ਦੀ ਵੀ ਸੀ ਕਿ ਕੀ ਹੋਇਆ ਜੀ ਕਿੱਥੇ ਕੱਟ ਹੋਇਆ ਸੀ ਕਿ ਕਿਸੇ ਵੀ ਦਵਾਈ ਲੈਣੀ ਉਹ ਭਾਜੀ ਦਵਾਈ ਨਹੀਂ ਲੈਣਗੇ ਐਸੀ ਕਿਸੇ ਪੁਰਸ਼ੀ ਦਾ ਜਿਹੜਾ ਹੈਅਰ ਫਾਲ ਹੋ ਰਿਹਾਗਾ ਇਹਦੇ ਵਾਸਤੇ ਕੋਈ ਮੈਡੀਕਲ ਦੇਣ ਆਏ ਹੋਏ ਨੇ ਕਿ ਤੇ ਬਹੁਤ ਵਧੀਆ ਗ੍ਰੋਥ ਹੋ ਰਹੀ ਹੈ ਤੇ ਰਿਜ਼ਲਟ ਵਧੀਆ ਆ ਰਹੇ ਨੇ ਇਹ ਸੋਚ ਕੇ ਮੈਂ ਚਲਾ ਗਿਆ ਇਹ ਬਸ ਉਹਥੋਂ ਉਹਨਾਂ ਨੇ ਕਿਹਾ ਸੀ ਕਿ 10 ਮਿੰਟ ਜੋ ਮੈਡੀਸਨ ਉਹਨੇ ਲਗਾਈ ਹੈਗਾ 10 ਮਿੰਟ ਰੱਖੜੀਆਂ ਉਸ ਤੋਂ ਬਾਅਦ ਨੂੰ ਧੋ ਲਿਆ ਜਾਵੇ ਬਸ ਮੈਂ ਉੱਥੇ ਭਰਾ ਤੋਤੀਆ ਮਤਲਬ ਸਿਰ ਤੋਤਾ ਅਚਾਨਕ ਮਤਲਬ ਉਸਦਾ ਕਿ ਕਿ ਚੋਬਰ ਪਾੜੀ ਜੋ ਚੋਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ ਮੈਂ ਮੂਵੀ ਤੋਤਾ ਉਹ ਦੁਬਾਰਾ ਉੜ ਨਹੀਂ ਸਕਦਾ ਪਾਜੀ ਅੱਖਾਂ ਪੂਰੀਆਂ ਜਲ ਰਹੀਆਂ ਰਹੀਆਂ ਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ ਇੰਨਾ ਜਿਆਦਾ ਪੇਲ ਹੋ ਰਿਹਾ ਬਹੁਤ ਮਤਲਬ 2 ਘੰਟੇ ਆ ਤੋ ਪਰੇਸ਼ਾਨ ਹੋ ਰਿਹਾ ਪੂਰਾ ਪ੍ਰੇਰ ਨਾਲ ਹਸਪਤਾਲ ਇਹ ਕੋਣ ਲੈ ਕੇ ਮੇਰੇ ਫਾਦਰ ਸਾਹਿਬ ਮੇਰੇ ਨਾਲ ਆਏ ਜੀ ਕੀ ਕੀ ਚਾਹੁੰਦੇ ਹੋ ਕਾਰਵਾਈ ਚਾਹੁੰਦੇ ਹੋ ਜਿਹੜਾ ਕੁਝ ਹੋਇਆ ਹੈ ਕਾਰਵਾਈ ਦੀ ਪਾਜੀ ਮਤਲਬ ਠੀਕ ਹੈ ਕਰੀ ਨੇ ਕਿ ਰਿਜ਼ਲਟ ਅੱਛਾ ਆ ਰਿਹਾ ਤਾਂ ਘਟੋ ਘਟਾ ਕਟਰ ਨੂੰ ਗਾਈਡ ਕਰਕੇ ਤੇ ਕੋਸ਼ਿਸ਼ ਤਾਂ ਮੈਂ ਹੀ ਕਰੂੰਗਾ ਵੀ ਹਾਂ ਜਿਹੜਾ ਬੰਦਾ ਜਾ ਰਿਹਾ ਉਹ ਫੈਸਲਾ ਸਾਰਾ ਪਤਾ ਕਰੇ ਉਸ ਤੋਂ ਬਾਅਦ ਹੀ ਮਤਲਬ ਇਹ ਦਵਾਈਆਂ ਦਾ ਉਸਦੇ ਉੱਪਰ ਮੇਰਾ ਥੋੜਾ ਚਾਇਆ ਭਾਜੀ ਕਿ ਮੇਰੇ ਤੋਂ ਪਹਿਲਾਂ ਵੀ 10 15 ਪੇਸ਼ੰਤ ਹੋ ਰਿਹਾ ਚੁੱਕੇ ਨੇ ਗਾਦੇ ਬਉਥੇ ਗਿਆ ਸੀ 2:30 ਤੱਕ ਬਦਲਾ ਕੱਟ ਸੀ ਤੇ ਮਤਲਬ ਸੋਚਣ ਵਿਚਾਰ ਦਾ ਟਾਈਮ ਨਹੀਂ ਲੱਗਾ ਕਿ ਹਾਂ ਜਿੱਦਾਂ ਪ੍ਰਸ਼ਾਦ ਵੰਡ ਰਹੇ ਹੁੰਦਾ ਇਦਾਂ ਹੀ ਉਹ ਦਵਾਈਆਂ ਲਗਾਈ ਜਾ ਰਹੀ ਸੀਗੇ ਉਹ ਵੀ ਜਾ ਕੇ ਢੀੜ ਦੇ ਵਿੱਚ ਮੈਂ ਖੜਾ ਹੋ ਗਿਆ ਤੇ ਮੇਰੇ ਵੀ ਲਾ ਦਿੱਤੀ ਗਈ ਭਾਰੀ ਬਹੁਤ ਬਹੁਤ ਰਹੀ ਹੈ ਬਹੁਤ ਲੱਗਿਆ ਦੇਈ ਕੋਈ ਨਹੀਂ ਆਵਾਜ਼ ਵੀ ਫਰਸ਼ ਤੋਂ 4 ਵਜੇ 4:30 ਵਜੇ ਤੋਂ ਲੈ ਕੇ ਹੁਣ ਤੱਕ ਪ੍ਰਸ਼ਾਦ ਇਹ ਹੋਇਆ ਜੀ ਮੈਂ ਤੰਦਿਕੜ ਤੋਂ ਆਇਆ ਉਹਨੇ ਦੇਖਿਆ ਬੇਟਾ ਘਰੇ ਆਇਆ ਕਹਿੰਦਾ ਵੀ ਇੰਨਾ ਕਰਕੇ ਪਾਓ ਮੇਰੀ ਅੱਖਾਂ ਔਰ ਚਲਣ ਹੋ ਰਹੀ ਹੈ ਮੈਂ ਕਿਹਾ ਹੋਇਆ ਕੀ ਹੈ ਮੈਨੂੰ ਕਹਿੰਦਾ ਵੀ ਮੈਨੂੰ ਐ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਦੋਂ ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰ ਆ ਤੇ ਗੰਝੇ ਸਿਰ ਤੇ ਵਾਲ ਲਿਆਉਣ ਰਾਤੇ ਆਉਂਦੇ ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਕਿ ਜਿਹੜੇ ਗੰਗੇ ਮੁੰਡੇ ਨੇ ਜਾਂ ਸ਼ੌਕ ਹੈ ਜਾਂ ਕੀ ਹੈ ਕਿ ਵੀ ਉਹ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ ਹੁਣ ਹਸਪਤਾਲਾਂ ਤੋਂ ਬਾਅਦ ਦੱਸਿਆ ਨੇ ਇਹਨੂੰ ਉੱਥੇ ਵੀ ਚਲਾ ਗਿਆ ਤਾਂ ਉੱਥੇ ਇਹਦੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ ਉਹ ਲਵਾ ਲਿਆ ਉਹ ਲਵਾਉਣ ਨਾਲ ਉਸੇ ਮੈਂ ਜਦੋਂ ਡਾਕਟਰ ਨੂੰ ਸੇ ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ ਉਹ ਉਹਦਾ ਹਾਲ ਐ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਤੇ ਹੁਣ ਇਹ ਕਹਿੰਦਾ ਵੀ ਮੇਚਗਾਣਾ ਨਿਕਲ ਰਹੀਆਂ ਨੇ ਫਿਰ ਹੁਣ ਇੱਥੇ ਐਡਮਿਟ ਕੀਤਾ ਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਨੇ ਉਹਦਾ ਫੋਨ ਨੰਬਰ ਬੰਦ ਆ ਰਿਹਾ ਉਹ ਤਾਂ ਫਿਰ ਗਿਆਤਾ ਇਹੀ ਜਿੰਨੇ ਮੈਂ ਤਾਂ ਗਿਆਨੀ ਪਰ ਉਹ ਸੁਣਦੇ ਆ ਤੇ ਸ਼ਾਇਦ ਉਹ ਕਿਤੇ ਕਹਿੰਦੇ ਮਹਾ ਕਹਿੰਦੇ ਨੇ ਵੀ ਖੰਨੇ ਖੰਨੇ ਤੂੰ ਜਿੱਥੋਂ ਵੀ ਆਉਂਦਾ ਪਰ ਉਹ ਕਾਫੀ ਆਪਣੇ ਆਪ ਨੂੰ ਦੱਸਦਾ ਜੀ ਇਹ ਹੋ ਜਾਂਦਾ ਇਹ ਹੋ ਜਾਂਦਾ ਵਿੱਚੇ ਉਹਦਾ ਕਹਿੰਦਾ ਇਹ ਵੀ ਲੱਗ ਮੈਂ ਦੇਖੀਆਂ ਨੇ ਵੀਡੀਓਜ਼ ਕਿ ਉਹ ਕਹਿੰਦਾ ਮੈਂ ਸਗਰੂਰ ਦੇ ਵਿੱਚ ਮਤਲਬ ਹਰੇਕ ਐਤਵਾਰ ਨਹੀਂ ਮੈਂ ਇੱਥੇ ਹੀ ਰਹਾ ਕਰੂੰਗਾ ਕੋਈ ਬੰਦਾ ਇੱਥੇ ਛੱਡ 15 ਦਿਨਾਂ ਬਾਅਦ ਮੈਂ ਦੁਬਾਰੇ ਆ ਰਿਹਾ ਹਾਂ ਇਹ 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 ਜਿਹੜੀ ਆ ਮੈਂ ਇਹ ਮੰਗ ਕਰਦਾ ਕਿ ਸਰਕਾਰ ਨੂੰ ਇਹਦੇ ਜਿਹੜੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ ਇਹਨਾਂ ਤੇ ਪਾਬੰਦੀਆਂ ਲਾਉਣੀਆਂ ਚਾਹੀਆਂ ਨੇ ਇਹਨਾਂ ਦੇ ਨਾਲ ਹੁਣ ਅੱਖਾਂ ਦਾ ਮਸਲਾ ਹੈ ਜੀ ਨੌਜਵਾਨ ਬੇਟਾ ਮੇਰਾ 36 ਸਾਲ ਦੀ ਉਮਰ ਹੈ ਬਾਈ ਦਾ ਵੀ ਕੋਈ ਅੱਖਾਂ ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜੇ ਤੱਕ ਕੌਣ ਜ਼ਿੰਮੇਵਾਰ ਹੈ ਹੈਲਥ ਡਿਪਾਰਟਮੈਂਟ ਨੂੰ ਚਾਹੀਦਾ ਹੈ ਹੈਲਥ ਡਿਪਾਰਟਮੈਂਟ ਨੂੰ ਵੀ ਚਾਹੀਦਾ ਹੈ ਖਾਸ ਕਰਕੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹਾਂਗਾ ਵੀ ਜਿਹੜੇ ਇੱਕੋਦਮ ਇਹੋ ਜਿਹੇ ਕੈਲੋ ਵੀ ਕ੍ਰਿਸ਼ਮਾਈ ਜਿਹੜੇ ਇਲਾਜ ਕਰਦੇ ਨੇ ਕੋਈ ਕਹਿੰਦਾ ਵਾਲ ਆ ਜਾਣਗੇ ਕੋਈ ਕਹਿੰਦਾ ਚੌੜੀ ਆਪਣਾ ਚਿੱਟੀ ਹੋ ਜੂਗੀ ਆਹ ਲਾ ਲਓ ਇਹ ਕਰ ਲਓ ਇਹੋ ਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ ਜਿਹੜੇ ਕਾਰਵਾਈ ਮੈਂ ਕਾਰਵਾਈ ਦੀ ਮੰਗ ਕਰਦਾ ਜੀ ਵੀ ਇਹ ਇਹਨਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਹੁੰਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ ਪਰਚਦਰ ਰੁਕਾ ਘਟਵਾਇਆ ਜੀ ਦੇਖਦੇ ਆਂ ਪੁਲਿਸ ਕੀ ਕਰਦੀ ਹੈ ਮੇਰਾ ਡਾਕਟਰ ਗitanshu ਹੈ ਆਇਆ ਮੈਂ EMO ਮੈਂ ਯਮੋਰੇ ਸਿਵਲ ਹਸਪੀਟਲ ਸੰਗਰੂਚ ਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ ਘਟੋ ਘਟ ਮੀ ਮਰੀਜ਼ ਆਏ ਜਿਹੜੇ ਕਿ ਉਹਰੇ ਤਾਲੀਮਾਤਾ ਮੰਦਨ ਚਲ ਕੋਈ ਤੇਲ ਲਗਾ ਰਹੇ ਸੀ ਸਿਰ ਤੇ ਫੋਰ ਹੇਅਰ ਗਰੋਥ ਸਿਵਾਹੋ ਤੇ ਉਹੀ ਤੇਲ ਦੇ ਜਾਂ ਤਾਂ ਫੀਲਿੰਗਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਿਆ ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮਚਨ ਕਰਕੇ ਲੋਕ ਆਏ ਤੇ ਕਾਫੀ ਜ਼ਿਆਦਾ ਰੈਡਨੈਸ ਸੀ ਤੇ ਪੇਨ ਦੀ ਕੰਪਲੇਨ ਨਾਲ ਸਾਡੇ ਕੋਲ ਕਾਬੂ ਨਹੀਂ ਜਾਏ ਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰਕੇ ਚੁੱਕਿਆ ਅੰਦਰੋਂ ਆਪਾਂ ਮੈਡੀਕਲ ਵੀ ਪ੍ਰੋਵਾਈਡ ਕਰ ਚੁੱਕਿਆ ਤੇ ਆਪ ਕੋ ਦਿਤੀ ਹੈ ਕਿ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੇ ਤਰੀਕੇ ਨਾਲ ਸਾਫ਼ ਕਰਨੀਆਂ ਨੇ ਬਾਰ ਬਾਰ ਪਾਣੀ ਨਹੀਂ ਚੱਪਾਣਾ ਪੂਰੇ ਆਓ ਆਪਾਂ ਅੱਛੇ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ ਤੇ ਦੋ ਡਰਾਪਸ ਦਿੱਤੇ ਜੀ ਅਸੀਂ ਉਹ ਦੋ ਦੋ ਘੰਟੇ ਬਾਅਦ ਪਾ ਲੈਣੇ ਤੇ ਕਿਊਬ ਹੈ ਉਹ ਦਿੱਤੀ ਸੀ ਮਰੀਜ਼ਾਂ ਨੂੰ ਤੇ ਉਹ ਲਗਾਨੀ ਹੈ ਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜਰੂਰ ਸੁਦਾ ਕੇ ਔਖਾ ਵਾਲਿਆਂ ਨੂੰ ਵੀ ਮਿਲੋ ਵੀ ਪੱਛੀ ਮਰੀ ਜੇ ਉਹਨਾਂ ਦੇ ਨੂੰ ਸਟੈਂਕ ਕੀ ਹੁੰਦਾ ਹੂ ਹੈ ਤਾਂ ਕਾਫੀ ਦੇਖੋ ਆਈਸਟੇ ਕਾਫੀ ਜਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਤੇ ਬਹੁਤ ਜਿਆਦਾ ਦਰਦ ਵੀ ਹੈ ਤੇ ਇਕਵਲ ਨੂੰ ਟਰੀਟਮੈਂਟ ਤਾਂ ਕਰਤਾ ਪਰ ਆਏ ਵੀ ਕਦੇ-ਕਦੇ ਆ ਚੀਜ਼ ਹੁਣ ਇੱਕ ਤਾਂ ਬਾਰੋ ਹੈ ਅੰਦਰ ਵੀ ਆਇਲ ਜਿਹੜਾ ਹੈ ਜਾ ਸਕਦਾ ਹੈ ਤੇ ਆਪਣੇ ਕੋਰਨੀਆ ਹੁੰਦਾ ਹੈ ਉਹਨੂੰ ਵੀ ਇਫੈਕਟ ਆ ਸਕਦਾ ਹੈ ਸਪੌਟਸ ਪੈ ਜਾਂਦੇ ਨੇ ਅੱਖ ਦੇ ਉੱਤੇ ਉਹ ਵੀ ਹੋ ਸਕਦਾ ਹੈ ਤੋ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੋਭਾ ਆਓ ਪੀਡੀ ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਟ ਲੈਂਪ ਆਪਾਂ ਉਹ ਚ ਦੇਖਾਂਗੇ ਵੀ ਕਿਸ ਦੇ ਅੱਖ ਚ ਦਾਗ ਤਾਂ ਨਹੀਂ ਪੈ ਗਏ ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਅਗਰ ਡੀਪ ਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜੀ ਖਰਾਬ ਕਰ ਸਕਦੀ ਹੈ ਅਗਰ ਸਪਰਫੇਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜੇ ਦਿਨਾਂ ਤੱਕ ਪਰ ਅਗਰ ਡੀਪ ਇਨਫੈਕਸ਼ਨ ਚਲੀ ਗਿਆ ਤਾਂ ਉਹਦਾ ਥੋੜਾ ਖਤਰਾ ਹੁੰਦਾ ਹੈ ਨਾ ਨਹੀਂ ਇਹ ਜਾਂ ਕੁਝ ਕਰਨੀ ਕੀ ਕਰਨਾ ਚਾਹੁੰਦੇ ਵੀ ਮੇਨ ਲੋਕੀ ਅ ਵੀ ਪਹਿਲਾਂ ਤਾਂ ਤੁਸੀਂ ਆਪ ਸਤਰ ਕਰੋ ਜੀ ਹਨਾ ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ ਕਿੰਨੀ ਵਾਰ ਨਹੀਂ ਹੁੰਦੀਆਂ ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਆਇਲਸ ਹੁੰਦੇ ਨੇ ਹਨਾ ਕੈਮੀਕਲਸ ਹੁੰਦੇ ਨੇ ਤਾਂ ਉਹ ਆਪਾਂ ਨੂੰ ਰਿਐਕਟ ਕਰ ਦਿੰਦੇ ਨੇ ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ ਲੋਕਾਂ ਨੂੰ ਆਪੀ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ ਹੈ